ਸਿੰਘ ਜੀ, ਜੋ ਬਲਾਕ ਪ੍ਰਧਾਨ ਨੇ, ਉਹ ਉਹਨਾਂ ਦਾ ਸਵਾਗਤ ਕਰ ਰਹੇ ਨੇ।
ਜਿਸ ਖੇਤਰ ਵਿੱਚ ਇੱਥੇ ਪਹੁੰਚੇ ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜੀ, ਉਸ ਜਗ੍ਹਾ ਉੱਪਰ ਇਹ ਸੇਮ ਪ੍ਰਭਾਵਿਤ ਇਲਾਕਾ ਹੈਗਾ ਤੇ ਇੱਥੇ ਵਾਅਦਾ ਕੀਤਾ ਗਿਆ ਸੀ ਕਿ ਕਿਸਾਨਾਂ ਨੂੰ ਸੇਮ ਦਾ ਪਾਣੀ ਕੱਢਣ ਵਾਸਤੇ ਪਾਈਪਾਂ ਦਿੱਤੀਆਂ ਜਾਣਗੀਆਂ ਤੇ ਉਹੀ ਪਾਈਪਾਂ ਦੇਣ ਵਾਸਤੇ ਅੱਜ ਪਹੁੰਚੇ ਨੇ ਇੱਥੇ। ਚਲੋ ਆਪਾਂ ਇਹ ਕਹਿ ਸਕਦੇ ਹਾਂ ਵੀ ਕਾਂਗਰਸ ਪ੍ਰਧਾਨ ਨੇ ਆਪਣਾ ਵਾਅਦਾ ਜਿਹੜਾ ਉਹ ਕਿਸਾਨਾਂ ਨਾਲ ਇੱਥੇ ਪੂਰਾ ਕੀਤਾ। ਉਹਨਾਂ ਦੇ ਸਵਾਗਤ ਵਾਸਤੇ ਨਗਰ ਕਾਂਗਰਸ ਪ੍ਰਧਾਨ ਸੁਭਾਸ਼ ਬਾਗਲਾ ਵੀ ਹੈਗੇ ਨੇ, ਦੀਪਕ ਗਰਗ ਜੀ ਹੈਗੇ ਨੇ ਜੋ ਕਿ ਅਬੋਹਰ ਪ੍ਰਭਾਰੀ ਨੇ, ਨਾਲ ਉਹਨਾਂ ਦੇ ਪਹੁੰਚੇ ਇਸ ਵਕਤ।
ਜਿਹੜੇ ਹੈ ਜਿੱਥੇ ਕਿ ਰਾਜਾ ਵੜਿੰਗ ਜੀ ਪਹੁੰਚੇ ਨੇ।
ਯੋਗੇਸ਼ ਸਹਾਰਨ ਜੀ, ਐਕਸ ਸਰਪੰਚ ਡਿੰਗਾ ਜੀ, ਇਹ ਵੀ ਪਹੁੰਚੇ ਨੇ।
ਸੁਧੀਰ ਭਾਰਗਵ, ਹਰਪ੍ਰੀਤ ਸਿੰਘ ਜੀ ਔਰ ਸੁਨੀਲ ਬਾਗਲਾ ਜੀ ਦਾ ਸਵਾਗਤ ਕਰ ਰਹੇ ਨੇ। ਰਾਜਾ ਵੜਿੰਗ ਜੀ ਇੱਥੇ ਸੇਮ ਪ੍ਰਭਾਵਿਤ ਇਲਾਕੇ ਦੇ ਵਿੱਚ ਪਹੁੰਚੇ ਨੇ। ਰਾਜਾ ਵੜਿੰਗ ਜੀ ਜੋ ਪੰਜਾਬ ਕਾਂਗਰਸ ਦੇ ਪ੍ਰਧਾਨ।
ਚਲੋ ਭਾਈ, ਮਾੜਾ ਮਾੜਾ ਤੁਰੇ ਚਲੋ।
ਚਲੋ, ਚਲੋ ਬਈ, ਚਲੋ।
ਤੁਰੇ ਚਲੋ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਰੇ ਚਲੋ, ਤੁਰੇ ਚਲੋ ਬਈ।
ਤੁਰੇ ਚਲੋ, ਤੁਰੇ ਚਲੋ।
ਹਾਂਜੀ, ਹਾਂਜੀ।
ਹੋਰ ਕਿੰਗਪਾਲ ਜੀ, ਵਧੀਆ।
ਹਾਂਜੀ, ਸੇਮ ਪ੍ਰਭਾਵਿਤ ਇਲਾਕੇ ਦੇ ਵਿੱਚ ਜੋ ਦੌਰਾ ਕਰਨ ਲਈ ਪਹੁੰਚੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਜੋ ਬਾਈ ਸਰ। ਕਿਸਾਨਾਂ ਨੂੰ ਮਿਲਣਗੇ ਔਰ ਉਹਨਾਂ ਦੀ ਕਰਨ ਲਈ ਪਹੁੰਚੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ।
ਚਲੋ, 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 ਚਲੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਉਹ ਮਹੇਸ਼ ਜੀ, ਮਾਈਕ ਦਿਓ। ਸਤਿ ਸ਼੍ਰੀ ਅਕਾਲ। ਚਲੋ ਕੋਈ ਨਹੀਂ। ਮਹੇਸ਼।
ਲੈ ਕੇ ਆ ਰਹੇ। ਆ ਰਹੇ, ਆ ਰਹੇ।
ਆ ਰਹੇ, ਲੈ ਕੇ। ਲਿਆਓ ਭਾਜੀ।
ਆਓ ਜੀ।
ਆ ਬਾਈ ਜੀ, ਜ਼ਿਮੀਦਾਰਾਂ ਨੂੰ ਥੋੜਾ ਜਿਹਾ
ਸਾਹਮਣੇ ਖੁੱਲਾ ਕਰ ਲਓ ਯਾਰ।
ਆ ਖੁੱਲਾ ਕਰ ਲਓ ਮਾੜਾ ਜਿਹਾ।
ਪਿੰਡ ਵਾਲੇ ਆ ਜਾਓ, ਖੂਈਆਂ ਵਾਲੇ।
ਪਿੰਡ ਵਾਲੇ ਖੂਈਆਂ ਵਾਲਿਆਂ ਨੂੰ ਮਿਲ ਲੈਣ ਦਿਓ ਜੀ, ਜ਼ਿਮੀਦਾਰਾਂ ਨੂੰ ਮਿਲ ਲੈਣ ਦਿਓ ਜੀ।
ਅੱਗੇ ਭੇਜੋ ਨਾ। ਬੁਲਾਓ ਨਾ।
ਸਾਹਿਬ ਇੱਥੇ ਆ ਜਾਓ, ਉਹ ਭੱਟੀ ਸਾਹਿਬ ਇੱਥੇ।
ਇੱਕ ਮਿੰਟ, ਜ਼ਿਮੀਦਾਰ ਆਇਓ ਸਾਰੇ।
ਹਾਂਜੀ, ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜੀ ਪਹੁੰਚੇ ਨੇ ਖੂਈਆਂ ਸਰਵਰ ਵਿਖੇ, ਸੇਮ ਪ੍ਰਭਾਵਿਤ ਇਲਾਕੇ ਦੇ ਵਿੱਚ ਦੌਰਾ ਕਰਨ ਲਈ।
ਖੁੱਲੇ ਹੋ ਜਾਓ। ਥੋੜਾ ਖੁੱਲੇ ਹੋ ਜਾਓ ਯਾਰ।
ਲੋਕ ਆ, ਥੋੜਾ ਮੋਟਾ ਤਾਂ
ਥੋੜਾ ਖੁੱਲੇ ਹੋ ਜਾਓ।
ਆਪਣੇ ਬੰਦੇ ਜਿਹੜੇ ਹੈਗੇ, ਥੋੜਾ ਜਿਹਾ ਪਿੰਡ ਵਾਲੇ ਕੋਈ ਮਿਲਣਗੇ ਨਾ।
ਆਪਾਂ ਵਾਅਦੇ ਕਰ ਲਾਂਗੇ।
ਰੋਜ਼ ਹੀ ਮਿਲਦੇ ਆਪਾਂ ਬਾਈ ਨੂੰ।
ਇਹ ਪ੍ਰੈਸ ਵਾਲੇ।
ਅੱਛਾ, ਪ੍ਰੈਸ ਤੋਂ ਕੋਈ
ਧੱਕਾ ਨਾ ਮਾਰੋ ਯਾਰ।
ਪ੍ਰੈਸ ਦਾ ਰਹਿਣਗੇ ਰਹਿਣਗੇ। ਥੋੜੀ ਜਗ੍ਹਾ ਦੇ ਦਿਓ ਬਸ।
ਕਮਲ ਮਾਰੋ।
ਕੁਰਸੀਆਂ ਦੇ ਦਿਓ, ਕੁਰਸੀਆਂ ਪਿੰਡ ਵਾਲੇ ਨੂੰ। ਕੁਰਸੀ ਕਰੀ ਮੜੀ।
ਜੀ ਬੈਠ ਜਾਓ ਭਾਜੀ, ਬੈਠੋ ਜੀ।
ਬੈਠ ਜਾਓ ਯਾਰ।
ਬਾਈ ਜੀ, ਤੁਸੀਂ ਬਹਿੰਦੇ ਕਿਉਂ ਨਹੀਂ ਛੋਟੇ
ਸਾਰੇ ਸਾਰੇ ਬਹਿ ਜਾਓ ਬਾਈ।
ਬਾਈ ਬੈਠੋ ਯਾਰ।
ਬਾਈ ਬੈਠੋ ਸਾਰੇ ਯਾਰ।
ਸ਼੍ਰੀ ਰਾਮ ਜੀ, ਬਹਿ ਜਾਓ, ਆ ਜਾਓ।
ਸਾਰੇ ਬੈਠੋ ਯਾਰ। ਆਜੋ ਮੈਡਮ। ਸ਼੍ਰੀ ਰਾਮ ਜੀ ਬੈਠੋ, ਬੈਠੋ, ਬਹਿ ਜਾਓ ਬਾਈ। ਇੱਧਰ ਆ ਜਾਓ ਪਿੰਡ ਵਾਲੇ ਸਾਰੇ, ਇੱਧਰ ਆ ਜਾਓ ਸਾਰੇ ਅਗਲੇ ਪਾਸੇ। ਬਾਈ ਅਗਲੇ ਪਾਸੇ ਆ ਜਾਓ ਸਾਰੇ।
ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਪੰਜਾਬ ਜੋ ਕਿ ਖੂਈਆਂ ਸਰਵਰ ਦੇ ਵਿੱਚ ਪਹੁੰਚੇ ਨੇ, ਜੇ ਉਹ ਹੜ੍ਹ ਜੋ ਸੇਮ ਪ੍ਰਭਾਵਿਤ ਇਲਾਕੇ ਦੇ ਵਿੱਚ ਫਸਲਾਂ ਜੋ ਪਾਣੀ ਦੇ ਨਾਲ ਕਾਰਨ ਖਰਾਬ ਹੋਈਆਂ ਨੇ ਔਰ ਕਿਸਾਨਾਂ ਨੂੰ ਮਿਲਣਗੇ, ਉਹਨਾਂ ਦੀ ਮਦਦ ਲਈ ਪਹੁੰਚੇ ਨੇ। ਉਹਨਾਂ ਦੇ ਸਮੱਸਿਆ ਸੁਣਨਗੇ ਔਰ ਉਹਨਾਂ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕਰਨਗੇ।
ਆ ਚੇਅਰਮੈਨ ਸਾਹਿਬ ਤੁਸੀਂ ਬੈਠੋ।
ਭਾਜੀ ਆਪਾਂ ਬਹਿੰਦੇ ਕਿਉਂ ਨਹੀਂ ਆ? ਤੁਸੀਂ ਵਿੱਚ ਕਿਉਂ ਖੜੇ ਹੋ?
ਤੁਹਾਨੂੰ ਸਾਰਿਆਂ ਨੂੰ ਮਿਲਾਓ, ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਮਿਲਾਵਾਂਗੇ ਤੁਹਾਨੂੰ ਸਾਰਿਆਂ ਨੂੰ। ਤੁਸੀਂ ਬੈਠੋ ਸੇ, ਗੱਲ ਤਾਂ ਸੁਣੋ ਨਾ।
ਇੱਧਰ ਸਾਈਡ ਤੇ।
ਹਾਂ ਹਾਂ,
ਸਾਹਿਬ ਜੀ, ਲੋਕਾਂ ਦੇ ਸਾਹਮਣੇ ਨਾ ਖੜੋ ਜੀ, ਉਹ ਮਗਰ ਤੁਹਾਡੇ ਕੁਰਸੀਆਂ ਤੇ ਖੜੇ ਆ। ਸਾਹਿਬ ਜੀ, ਥੋੜਾ ਇੱਧਰ ਹੋ।
ਇੱਧਰ ਨੂੰ ਆ ਜਾਓ, ਖੜੇ ਖੜੇ ਇੱਧਰ ਨੂੰ ਹੋ ਜਾਓ।
ਲਾ ਦੇ ਯਾਰ।
ਕੋਈ ਨਹੀਂ, ਕੋਈ ਨਹੀਂ, ਉੱਪਰ ਉੱਪਰ। ਤੀਜੇ ਤੀਜੇ ਤੇ। ਹੈਲੋ ਸਰ ਜੀ, ਥੋੜਾ ਜਿਹਾ ਇਹਨੂੰ ਹੋ ਜਾਓ, ਮੇਰੀ ਬੇਨਤੀ ਹੈ। ਬਾਪੂ ਜੀ, ਛੋਟੇ ਵੀਰ ਬੈਠ ਥੋੜਾ ਜਿਹਾ। ਦੀਪਕ, ਐਨੂੰ ਹੋ ਜਾ ਪੁੱਤਰ। ਹਾਂ, ਥੋੜਾ ਜਿਹਾ ਸਰ ਤੁਸੀਂ ਪਿੱਛੇ ਹੋ ਜਾਓ, ਉਹ ਦਿਖਦਾ ਨਹੀਂ।
ਪ੍ਰੈਸ ਸਕਦਾ।
ਹਾਂ, ਕੋਈ ਨਹੀਂ, ਚੈਨਲ ਹੈ ਤਾਂ ਫਿਰ ਉਹ ਵੀ ਉਹ ਬੈਠੋ, ਬਹਿ ਜਾਓ, ਉਹ ਕੁਰਸੀ ਪਈ ਹੈ। ਆ ਤੁਸੀਂ ਥੋੜਾ, ਤੂੰ ਆਪਣੇ ਮੀਡੀਆ ਦੇ ਥੋੜਾ ਜਿਹਾ ਬਹਿ ਜਾਓ।
ਥੋੜਾ ਖੁੱਲ ਜਾਓ।
ਖੁੱਲ ਜਾਓ
ਨਾਲ ਇੱਧਰ ਪਾਣੀ ਰਹਿ ਗਿਆ। ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਘੁਬਾਇਆ ਜੀ, ਬਹੁਤ ਸਤਿਕਾਰਯੋਗ ਸਾਡੇ ਰਿਨਵਾ ਸਾਹਿਬ, ਬਹੁਤ ਸਤਿਕਾਰਯੋਗ ਬੀਬੀ ਰਜਿੰਦਰ ਕੌਰ ਜੀ, ਬੱਲੂਆਣਾ ਸਾਹਿਬ, ਬਹੁਤ ਸਤਿਕਾਰਯੋਗ ਸਾਬਕਾ ਐਮਐਲਏ ਪ੍ਰਕਾਸ਼ ਸਿੰਘ ਪੱਟੀ ਜੀ, ਸਤਵੰਤ ਜੀ, ਬਾਗਲਾ ਜੀ, ਭਾਦੂ ਜੀ, ਬਹੁਤ ਸਤਿਕਾਰਯੋਗ ਸਾਡਾ ਹਰਪ੍ਰੀਤ ਸਰਪੰਚ ਸਾਹਿਬ, ਯੂਥ ਕਾਂਗਰਸ ਦੇ ਸਾਰੇ ਲੀਡਰ ਸਾਹਿਬਾਨ, ਦੀਪਕ ਗਰਗ ਸਾਹਿਬ ਸਾਡੇ ਇੱਥੋਂ ਦੇ ਕੋਆਰਡੀਨੇਟਰ, ਸਾਰੇ ਹੀ ਸਾਥੀਓ ਤੇ ਪਿੰਡ ਵਾਲਿਓ, ਅੱਜ ਦਾ ਜਿਹੜਾ ਇੱਥੋਂ ਦਾ ਕੰਮ ਹੈ, ਕਿਉਂਕਿ ਇਹ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨਾਂ ਨੇ, ਸਾਡੇ ਕਈ ਚੇਅਰਮੈਨ ਸਾਹਿਬ ਖੜੇ ਆ, ਕਿੰਗਪਾਲ ਜੀ ਖੜੇ ਆ, ਇਹਨਾਂ ਸਾਰਿਆਂ ਨੇ ਇਸ ਪਿੰਡ ਦੇ ਬਾਰੇ ਸਾਨੂੰ ਵਿਸਤਾਰਪੂਰਵਕ ਦੱਸਿਆ ਸੀ ਤੇ ਮੀਡੀਆ ਦੇ ਸਾਥੀਓ ਕਿ ਇਸ ਪਿੰਡ ਦੇ ਵਿੱਚ ਪਾਣੀ ਆ ਕੇ ਡਾਫ ਲੱਗ ਗਿਆ ਤੇ ਰੁਕ ਗਿਆ ਔਰ ਇਹ ਪਿੰਡ ਜਿਹੜਾ ਸੇਮ ਦੇ ਵਿੱਚ ਤਬਦੀਲ ਹੁੰਦਾ ਜਾ ਰਿਹਾ ਹੈ। ਕਣਕ ਬੀਜਣ ਦੀ ਇੱਥੇ ਕੋਈ ਸੰਭਾਵਨਾ ਨਹੀਂ ਰਹੀ ਤੇ ਹੋ ਸਕਦਾ ਉਦੋਂ ਅਗਲੀ ਫਸਲ ਵੀ ਨਾ ਬੀਜੀ ਜਾਵੇ ਜਦੋਂ ਸੇਮ ਹੀ ਆ ਗਈ। ਸੋ ਉਸ ਦਿਨ ਸ਼ਾਮ ਨੂੰ ਅਸੀਂ ਇੱਥੇ ਆਏ ਸਾਂ, ਕਿਉਂਕਿ ਸਾਰੇ ਪੰਜਾਬ 'ਚ ਦੌਰਾ ਕੀਤਾ। ਕੱਲ ਰਾਹੁਲ ਗਾਂਧੀ ਆਏ ਸੀ ਔਰ ਜਿਸ ਪ੍ਰਕਾਰ ਹਾਲਾਤ ਨੇ ਪੰਜਾਬ ਦੇ, ਉਹ ਤੁਸੀਂ ਭਲੀ ਭਾਂਤੀ ਜਾਣਦੇ ਹੋ। ਬਹੁਤ ਨਾਜ਼ੁਕ ਹਾਲਾਤ ਨੇ। ਇਹ ਸਮੇਂ ਦੀਆਂ ਸਰਕਾਰਾਂ ਵੱਲੋਂ ਵੀ ਤੋਹਫਾ ਕਹੂੰਗਾ, ਕਿਉਂਕਿ ਇਹ ਨੁਕਸਾਨ 25% ਹੋਣਾ ਸੀ ਜੇ ਸਰਕਾਰਾਂ ਧਿਆਨ ਦਿੰਦੀਆਂ। ਜੇ ਸਰਕਾਰਾਂ ਧਿਆਨ ਨਾ ਦੇਣ ਤਾਂ ਫਿਰ ਇਹੀ 25% ਵਾਲਾ ਨੁਕਸਾਨ ਵੱਧ ਜਾਂਦਾ ਹੈ। ਸਮੇਂ ਸਿਰ ਡਾਕਟਰ ਕੋਲੇ ਚਲੇ ਜਾਈਏ ਤਾਂ ਫਿਰ ਨੁਕਸਾਨ ਘੱਟ ਹੁੰਦਾ ਹੈ। ਆ ਹੁਣ ਇੱਥੇ ਕਈ ਲੀਡਰ ਸਾਹਿਬਾਨ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਹੁਣ ਕਿੰਨੂ ਸਾਰਾ ਸਾਡਾ ਉੱਜੜ ਗਿਆ ਔਰ ਇੱਕ ਵੀ ਸ਼ਬਦ ਕਿੰਨੂ ਦੇ ਬਾਰੇ, ਜਿਨ੍ਹਾਂ ਦੇ ਲੋਕਾਂ ਦੇ ਕਿੰਨੂ ਦੇ ਬਾਗ ਸੀ ਵੱਡੇ ਵੱਡੇ ਰਜਵਾੜਿਆਂ ਦੇ, ਲੀਡਰਾਂ ਦੇ, ਉਹਨਾਂ ਨੇ ਕਿੰਨੂ ਤੇ ਕੋਈ ਗੱਲ ਨਹੀਂ ਕੀਤੀ। ਔਰ ਸਾਰਾ ਅਬੋਹਰ ਏਰੀਆ ਮੇਰਾ ਖਿਆਲ 60%, 70% ਕਿੰਨੂ ਵਾਲਾ ਹੈ। ਉਹ ਬਾਗ ਉੱਜੜ ਗਏ ਤੁਹਾਡੇ, ਜ਼ਮੀਨਾਂ ਉੱਜੜ ਗਈਆਂ। ਮੈਨੂੰ ਯਾਦ ਹੈ, ਥੋੜਾ ਜਿਹਾ ਫਲੱਡ ਆਇਆ ਸੀ ਮੁਕਤਸਰ ਤੇ ਅਬੋਹਰ ਚ, ਤੇ ਡਾਕਟਰ ਮਨਮੋਹਨ ਸਿੰਘ 1200 ਕਰੋੜ ਰੁਪਇਆ ਦੇ ਗਿਆ ਸੀਗਾ। ਇਹ ਤਾਂ ਹੁਣ ਫਲੱਡ ਨੇ ਤਾਂ 3 ਲੱਖ ਦੇ ਕਰੀਬ ਤਾਂ ਪਸ਼ੂ ਪ੍ਰਭਾਵਿਤ ਹੋ ਗਏ, ਰੁੜ ਗਏ, ਜਿਹੜੇ ਘਰ ਰੁੜ ਗਏ ਪਤਾ ਨਹੀਂ ਕਿੰਨੇ। ਸੋ ਜਿਸ ਪ੍ਰਕਾਰ ਦੀ ਸਰਕਾਰਾਂ ਤੋਂ ਰਾਹਤ ਆਉਣੀ ਚਾਹੀਦੀ ਸੀ, ਉਹਦੇ ਚੋਂ 100 ਚੋਂ ਇੱਕ ਪੈਸਾ ਵੀ ਨਹੀਂ ਆਈ। ਪਰ ਮੈਂ ਕਿਸੇ ਨੂੰ ਇੱਥੇ ਨਿੰਦਣ ਨਹੀਂ ਆਇਆ, ਮੈਂ ਆਪਣੀ ਲਾਈਨ ਵੱਡੀ ਕਰਨ ਵਾਸਤੇ ਆਇਆ ਹਾਂ। ਸਾਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਜੋ ਹੁਕਮ ਲਾਇਆ ਸੀਗਾ, ਸ਼ੇਰ ਸਿੰਘ ਘੁਬਾਇਆ ਸਾਹਿਬ ਨੇ ਵੀ ਅੱਜ ਆਉਣਾ ਸੀ, ਮੈਂਬਰ ਆਫ ਪਾਰਲੀਮੈਂਟ ਨੇ, ਉਹ ਨਹੀਂ ਆ ਸਕੇ। ਸਾਰੇ ਲੀਡਰ ਸਾਹਿਬਾਨ ਤੁਹਾਡੇ ਵਿਚਕਾਰ ਬੈਠੇ ਨੇ, ਚਾਹੇ ਕੋਈ ਤੁਹਾਡੇ ਇਲਾਕੇ ਚੋਂ ਚੁਣਾਵ ਲੜਦਾ ਹੈ, ਚਾਹੇ ਨਹੀਂ ਲੜਦਾ, ਪਰ ਇਹਨਾਂ ਨੂੰ ਖੂਈਆਂ ਸਰਵਰ ਦੇ ਲੋਕਾਂ ਦਾ ਦਰਦ ਓਨਾ ਹੀ ਹੈ ਜਿੰਨਾ ਅਬੋਹਰ ਦਾ ਹੈ, ਫਾਜ਼ਿਲਕਾ ਦਾ ਹੈ, ਬੱਲੂਆਣੇ ਦਾ ਹੈ।
ਸੋ ਅੱਜ ਅਸੀਂ ਤਿਲ ਫੁੱਲ ਭੇਟਾ ਸੇਵਾ, ਜਦੋਂ ਅਸੀਂ ਕਹਿ ਕੇ ਗਏ ਸੀ ਤੁਹਾਨੂੰ ਕਿ ਬਈ ਅਸੀਂ, ਤੁਸੀਂ ਕਹੇ ਵੀ ਪਾਈਪ ਪਾਇਓ, ਕਿਉਂਕਿ ਨਾ ਸਰਕਾਰ ਮਿੱਤਰੋ ਉੱਤੇ ਹੈ ਸਾਡੀ ਤੇ ਨਾ ਥੱਲੇ ਸਰਕਾਰ ਹੈ। ਲੇਕਿਨ ਇਸ ਦੇ ਬਾਵਜੂਦ ਅਸੀਂ ਅੱਜ ਚਾਰ ਪੰਜ ਥਾਵਾਂ ਤੇ ਜਾ ਕੇ ਇਸ ਤਰ੍ਹਾਂ ਦੀ ਮਦਦ ਕਰ ਰਹੇ ਹਾਂ, ਜਿਹਦੇ ਨਾਲ ਕਮ ਸੇ ਕਮ ਤੁਹਾਡੇ ਮੱਲਮ ਤਾਂ ਲੱਗੇ, ਸਾਰਾ ਪਾਣੀ ਨਹੀਂ ਨਿਕਲੂਗਾ ਤਾਂ ਹੌਲੀ ਹੌਲੀ ਕੰਮ ਸਟਾਰਟ ਤਾਂ ਹੋਵੇ। ਤੇ ਜੋ ਪਿੰਡ ਵਾਲਿਆਂ ਨੇ ਮੰਗਿਆ ਸੀ ਸਾਥੋਂ, ਪਾਈਪ ਮੰਗੀ ਸੀ।
8 ਕਿੱਲੇ ਪਾਈਪਲਾਈਨ।
8 ਕਿੱਲੇ ਪਾਈਪਲਾਈਨ ਆਖਿਆ ਸੀ ਤੁਸੀਂ 10 ਇੰਚ ਦੀ, ਤੇ ਹੋਰ ਕੀ ਕੋਈ ਪੱਖਾ ਪੁੱਖਾ ਸੀ?
ਨਹੀਂ, ਪੱਖਾ ਨਹੀਂ ਜੀ, ਪਾਈਪਲਾਈਨ।
8 ਕਿੱਲੇ ਪਾਈਪ ਲਾਈਨ ਜਿਹੜੀ ਤੁਸੀਂ ਆਖੀ ਸੀ, ਉਹ ਤੁਹਾਡੇ ਕੋਲੇ ਲਿਆ ਕੇ ਦੇਤੀ ਹੈ ਬਾਈ, 8 ਕਿੱਲੇ। ਇਹ ਮਤਲਬ ਕਿ ਬਿਨਾਂ ਸਰਕਾਰ ਤੋਂ ਕੰਮ ਹੈ ਮਿੱਤਰੋ। ਜੇ ਸਰਕਾਰ ਹੁੰਦੀ ਤਾਂ ਪਾਣੀ ਉਹਨੂੰ ਭਾਵੇਂ ਸਰਕਾਰ ਦੇ ਅਫਸਰਾਂ ਨੂੰ ਪੀਣਾ ਪੈਂਦਾ, ਅਸੀਂ ਇਹ ਪਾਣੀ ਹੁਣ ਨੂੰ ਸੁਕਾ ਦੇਣਾ ਸੀ। ਪਰ ਵੱਡੇ ਵੱਡੇ ਲੀਡਰ ਹੈ ਲੋਕ, ਵੱਡੀਆਂ ਵੱਡੀਆਂ ਗੱਲਾਂ ਕਰਦੇ ਹੈ ਲੋਕ, ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਰਹਿੰਦੇ ਹੈ, ਪਰ ਇਸ ਦੇ ਬਾਵਜੂਦ ਵੀ ਕੱਲੀਆਂ ਗੱਲਾਂ ਤੇ ਸੁੱਕੇ ਗੇੜੇ ਹੀ ਹੈ। ਔਰ ਵੱਡੀਆਂ ਵੱਡੀਆਂ ਜਾਇਦਾਦਾਂ ਹੈ, ਜੇ ਜੇਬ ਚੋਂ ਵੀ ਦੇ ਦੇਣ ਤਾਂ ਵੀ ਕੋਈ ਜਾਨ ਨਹੀਂ ਨਿਕਲਦੀ ਕਿਸੇ ਦੀ। ਕੀ ਕਹਿੰਦੇ ਹੋ ਕਿ ਨਹੀਂ ਮੇਰੇ ਨਾਲ ਸਹਿਮਤ? ਹਾਂ, ਪਰ ਇਹ ਗੱਲਾਂ ਹੀ ਹੈ।
ਦਬੇ ਹੋਏ ਨਾ, ਹੌਲੀ।
ਹਾਂ, ਡਰਨਾ ਨਹੀਂ ਹੈ। ਜੇ ਔਖੇ ਸਮੇਂ ਨਹੀਂ ਨਾ, ਮੈਂ ਤਾਂ ਰਾਤ ਨੂੰ ਆਇਆ ਸੀ 7 ਵਜੇ ਹਨੇਰੇ 'ਚ, ਪਰ ਮੇਰੇ ਮਨ 'ਚ ਪੀੜ ਸੀਗੀ, ਮੇਰੇ ਬੰਦਿਆਂ ਦੇ ਮਨ 'ਚ ਪੀੜ ਸੀਗੀ ਵੀ ਬਾਈ ਆਪਾਂ ਉਹਨਾਂ ਦਾ ਕੁਝ ਕਰੀਏ ਯਾਰ, ਪਿੰਡ ਮਰ ਜੂਗਾ ਜਮਾਂ। ਇਹ ਅੱਜ ਤੁਹਾਨੂੰ ਲੱਗਦਾ ਜਦੋਂ 5-7 ਸਾਲ ਇਹ ਨਾ ਸੁੱਕਿਆ ਨਾ ਕੰਮ ਤੇ ਫਿਰ ਚੀਕਾਂ ਨਿਕਲ ਜਾ, ਫਿਰ ਕਿਸਾਨ ਜਾਊ ਕਿੱਥੇ? ਫਿਰ ਥੱਲੇ ਥੱਲੇ ਹੋਰ ਨੁਕਸਾਨ ਹੋਊ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇੱਥੇ ਸੁਚੇਤ ਕਰਾਇਆ। ਤੇ ਅੱਜ ਅਸੀਂ ਤੁਹਾਨੂੰ ਆ ਜਿਹੜੀ ਪਾਈਪਲਾਈਨ ਆ 8 ਕਿੱਲੇ 10 ਇੰਚੀ ਦੀ, ਦੀਪਕ ਜੀ ਤੁਹਾਡਾ ਵੀ ਧੰਨਵਾਦ, ਤੇ ਅਸੀਂ ਦੇ ਕੇ ਚੱਲੇ ਹਾਂ। ਇਹ ਮਿੱਤਰੋ ਹੁਣ ਤੁਸੀਂ ਪਾ ਲਓ, ਇਹ ਨਾ ਹੋਵੇ, ਇਹ ਧਿਆਨ ਰੱਖੋ ਕਿ ਕੋਈ ਇੱਥੋਂ ਪਾਈਪ ਲੈ ਜੇ, ਆਪਦੇ ਘਰ ਨੂੰ ਲੈ ਜੇ ਤੇ ਕੋਈ ਫਲਾਣੇ ਨੂੰ ਲੈ ਜੇ।
ਨਹੀਂ, ਇੱਥੋਂ ਨਹੀਂ ਜਾਣਗੇ।
ਇਹਦੀ ਕਮੇਟੀ ਬਣਾਓ, ਇੱਕ ਇੱਕ ਪੈਪ ਆਪਣੇ ਕੰਮ ਆਵੇ। ਜੇ ਕੋਈ ਹੋਰ ਵੀ 19-21 ਹੋਇਆ ਤਾਂ ਅਸੀਂ ਉਹ ਵੀ ਤੁਹਾਡੀ ਮਦਦ ਕਰਾਂਗੇ, ਤੁਹਾਡੇ ਨਾਲ ਵਾਅਦਾ ਕਰਾਂਗੇ। ਸਾਡਾ ਕੰਮ ਹੈ ਤੁਹਾਡੀ ਫਸਲ ਬੀਜਣਾ, ਅਸੀਂ ਐਵੇਂ ਐਲਾਨ ਨਹੀਂ ਕਰਦੇ। ਬਾਬਾ ਸੁੱਖ ਰੱਖੇ, ਮੈਂ ਹੁਣੇ ਕਹਿ ਰਿਹਾ ਸੀ ਸਾਡੇ ਇਹਨਾਂ ਲੀਡਰ ਸਾਹਿਬਾਨਾਂ ਨੂੰ ਕਿ ਬੱਲੂਆਣੇ ਤੋਂ, ਆਪਦੇ ਪਿੰਡਾਂ ਤੋਂ ਟਰੈਕਟਰ ਜਿੱਥੇ ਜਿੱਥੇ ਲੋੜ ਪਏਗੀ ਅਸੀਂ ਟਰੈਕਟਰ ਭੇਜਾਂਗੇ, ਤੇਲ ਪਵਾ ਕੇ, ਸੰਦ ਦੇ ਕੇ ਵਾਹੀ ਕਰਾਂਗੇ, ਉਹਨਾਂ ਦੀ ਮਦਦ ਕਰਾਂਗੇ। ਕਿਸੇ ਕਿਸਾਨ ਕੋਲੇ ਬੀ ਨਾ ਹੋਇਆ, ਉਹ ਬੀ ਦੇਵਾਂਗੇ। ਅਸੀਂ ਆਪਦੀ ਅਖੀਰਲੀ ਵਾਹ ਲਾ ਦਿਆਂਗੇ ਕਾਂਗਰਸ ਪਾਰਟੀ ਇਸ ਬਿਪਤਾ ਤੋਂ ਨਜਿੱਠਣ ਵਾਸਤੇ। ਸਾਰੇ ਸਾਡੇ ਲੀਡਰ ਸਾਹਿਬਾਨ, ਇਹਦੇ ਵਿੱਚ ਸਾਰਿਆਂ ਦਾ ਯੋਗਦਾਨ ਹੈ, ਇਹਦੇ ਵਿੱਚ ਸਾਰੇ ਅਸੀਂ ਇਕੱਠੇ ਆ ਤੇ ਕਾਂਗਰਸ ਪਾਰਟੀ ਤੁਹਾਡੀ ਇਹ ਜਿਹੜੀ ਹੈ ਮਦਦ ਕਰ ਰਹੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਮਿਹਰਬਾਨੀ, ਥੋੜਾ ਜਿਹਾ ਲੇਟ ਹੋਏ ਕਿਉਂਕਿ ਕੱਲ ਰਾਹੁਲ ਗਾਂਧੀ ਆਏ ਵੇ ਸੀ ਤੇ ਉਹ ਪਠਾਨਕੋਟ ਸਾਨੂੰ ਤਾਂ ਜਾਣ ਵੀ ਨਹੀਂ ਦਿੱਤਾ ਜਾ ਰਿਹਾ। ਰਾਹੁਲ ਗਾਂਧੀ ਮਿਲਣਾ ਚਾਹੁੰਦੇ ਸੀ ਜਿਹੜੇ ਦਰਿਆ ਰਾਵੀ ਤੋਂ ਟੱਪ ਕੇ ਉਹਨਾਂ ਨੂੰ ਕਹਿੰਦੇ ਜਾ ਨਹੀਂ ਸਕਦੇ, ਖਤਰਾ। ਉਹ ਕਹਿੰਦਾ ਜਿਹੜਾ 5000 ਬੰਦਾ ਉੱਧਰ ਰਹਿੰਦਾ ਉਹਨੂੰ ਖਤਰਾ ਨਹੀਂ, ਮੈਨੂੰ ਮੇਰੀ ਜਾਨ ਨੂੰ ਜ਼ਿਆਦਾ ਖਤਰਾ ਹੈ। ਉਹ ਜਾਣ ਬੁੱਝ ਕੇ ਕਿ ਉਹ ਲੋਕਾਂ ਨੇ ਮਿੱਟੀ ਬੂਟਾਂ ਤੇ ਪੈਣ ਨਹੀਂ ਦਿੱਤੀ, ਗੱਡੀ 'ਚੋਂ ਉਤਰਦੇ ਆ, ਗੱਡੀ 'ਚ ਬਹਿ ਜਾਂਦੇ ਆ। ਰਾਹੁਲ ਗਾਂਧੀ ਸਿੱਧਾ ਜਿਵੇਂ ਘੋੜਾ ਤੁਰਦਾ ਹੈ ਜਾਂਦਾ ਹੈ ਮਿੱਟੀ ਵਿੱਚ ਦੀ ਲੋਕਾਂ ਦੇ ਕੋਲ, ਲੋਕਾਂ ਦੀਆਂ ਦਰਦ ਸਮਝਣ, ਪੂਰਾ ਦਿਨ ਲਾ ਕੇ। ਪਰ ਚਲੋ ਕੋਈ ਗੱਲ ਨਹੀਂ, ਅਸੀਂ ਇਹ ਲੜਾਈ ਲੜਨੀ ਹੈ ਤੇ ਲੜਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਤੇ ਹੁਣ ਇਹ ਸਾਰੀ ਜਿਹੜੀ ਨਗਰ ਖੇੜੇ ਦੀ ਪੰਚਾਇਤ ਹੈ ਜਾਂ ਮੈਂਬਰ ਹੈ, ਉਹ ਇਸ ਪੈਪ ਨੂੰ ਭਾਈ ਇਹ ਬਰਫੀ ਦਾ ਕੰਮ ਨਹੀਂ ਅੱਜ।
ਤੁਹਾਡਾ thank you ਕਰਨਾ ਜੀ, ਬੜਾ ਵੱਡਾ ਕੰਮ ਕੀਤਾ ਪ੍ਰਧਾਨ ਜੀ।
ਨਾ, ਸਾਡਾ ਧੰਨਵਾਦ। ਅੱਜ ਸੁੱਕਾ
ਨਹੀਂ, ਥੋੜਾ ਜਿਹਾ ਵੱਡੇ ਵੱਡੇ ਘਰ ਵਾਲੇ ਨੇ ਘਰੇ ਬਹਿ ਕੇ ਕਰਨਾ, ਸਾਡੇ ਦੇ ਕਰਕੇ
ਆ ਜਾ ਆ ਜਾ।
ਅੰਕਲ ਤੁਸੀਂ
ਸ਼ੁਭ ਸ਼ੁਰੂਆਤ ਹੈ।
ਸ਼ੁਭ ਸ਼ੁਰੂਆਤ ਹੈ ਜੀ।
9 ਕਿੱਲੇ ਜ਼ਮੀਨ ਇਹਨਾਂ ਦੇ ਥੱਲੇ ਆ ਪਾਣੀ।
ਕੋਈ ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਕਾਂਗਰਸ ਪਾਰਟੀ ਜਿੰਦਾਬਾਦ, ਵੜਿੰਗ ਜਿੰਦਾਬਾਦ, ਕਾਂਗਰਸ ਪਾਰਟੀ
ਜਿੰਦਾਬਾਦ। ਤੇ ਗਾਂ ਨੂੰ ਵੀ ਝਿਪਣਾ ਨਹੀਂ, ਜੇ ਕੋਈ ਹੋਰ ਚੀਜ਼ ਦੀ ਲੋੜ ਪਈ ਤਾਂ ਉਹ ਵੀ ਲਿਆਵਾਂਗੇ।
Thank you.
Diesel ਵੀ ਕਰ ਦਿਆਂਗੇ। ਪਹਿਲਾਂ ਪੈਪ ਪਾ ਤੇ ਲਾ, ਤੇਰਾ ਡੀਜ਼ਲ ਨਹੀਂ ਉਹ ਕੰਮ ਨਹੀਂ ਰੁਕਣ ਦਿੰਦੇ। ਜਿਉਂਦਾ ਰਹਿ ਬਾਬਾ ਜੀ, ਬਾਬਾ ਜੀ ਕਿਰਪਾ ਕਰਨ ਤੇ ਸੱਚੇ ਪਾਤਸ਼ਾਹ ਦੇਈ ਜਾਵੇ। ਕਾਂਗਰਸ ਕੋਲੇ ਇੰਨੇ ਵਰਕਰ ਹੈ ਜਿਹੜੇ ਵਿਚਾਰੇ ਆਪਦੀਆਂ ਜੇਬਾਂ ਚੋਂ ਖਰਚ ਕਰਕੇ ਲਾ ਰਹੇ ਹੈ ਤੇ ਸਭ ਕਰਾਂਗੇ। ਇਹ ਪਾਈ ਪਾਓ ਤੇ ਸ਼ੁਰੂ ਕਰੋ ਕੰਮ। ਧੰਨਵਾਦ।
ਠੀਕ ਹੈ ਜੀ,
thank you.
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਡੇ ਤੇ ਇੰਨੀ ਮਿਹਰਬਾਨੀ ਕੀਤੀ, ਅੱਜ ਤੱਕ ਕਿਸੇ ਨੇ ਹੱਥ ਨਹੀਂ ਫੜਿਆ, ਸਾਰੇ ਆ ਕੇ ਫੋਟੋ ਕਰਾ ਕੇ ਚਲੇ ਗਏ। ਡਾਕਟਰ ਸਾਹਿਬ ਸਾਡੇ ਪਰਿਵਾਰਕ ਮੈਂਬਰਾਂ ਚੋਂ ਐਨ ਜੀ, ਭੱਟੀ ਸਾਹਿਬ, ਖੁਬਾਇਆ ਜੀ, ਕੰਗ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਆ ਅਸੀਂ, ਜਿਨ੍ਹਾਂ ਨੇ ਆ ਕੇ ਸਾਡੀ ਬਾਂਹ ਫੜੀ ਤੇ ਸਾਨੂੰ ਪੈਪਾਂ ਦਿੱਤੀਆਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ।
ਪ੍ਰੇਮ ਦਾ ਅੱਗੇ ਵੀ ਕੋਈ ਹੋਰ ਲੋੜ ਹੋਊਗੀ ਤਾਂ ਤੁਸੀਂ ਦੱਸ ਦਿਓ, ਕਰਾਵਾਂਗੇ ਬੰਦੋਬਸਤ।
ਡਾਕਟਰ ਸਾਹਿਬ,
ਰਲ ਮਿਲ ਕੇ ਕਰਨੀ ਹੈ।
ਤੁਹਾਡੇ ਹੁੰਦਿਆਂ ਸਾਨੂੰ
ਉਹ ਰਲ ਮਿਲ ਕੇ ਕਰਨਾ ਬਈ।
ਸਰ, ਇੱਕ ਮੀਡੀਆ ਬਾਈਟ ਜੀ।
Sir
sir, ਇੱਕ ਬਾਈਟ ਜੀ।
ਬਾਈਟ।
ਇੱਕ ਮੀਡੀਆ ਬਾਈਟ, ਤੁਹਾਨੂੰ ਮਾਈਕ ਲੈ ਕੇ ਆਈ।
ਸਾਰੇ ਇਕੱਠੇ ਲੈ।
ਹਾਂਜੀ, ਸਾਰੇ ਇਕੱਠੇ।
ਨਹੀਂ, ਫੇਰ ਆਵਾਂਗੇ ਤੇਰੇ ਕੋਲੇ ਆਵਾਂਗਾ ਮੈਂ। ਆ ਪਾਈਪ ਪੁਲ ਪੁਲ ਪੁਲਵਾ ਲੈ।
ਸਾਰੇ ਇਕੱਠੇ।
ਆ ਗਿਆ, ਆ ਗਿਆ। ਤੁਹਾਨੂੰ ਮਾਈਕ ਮਾਈਕ ਇੱਧਰ।
ਨਹੀਂ।
ਇੱਧਰ ਕਰ ਦੋ, ਇੱਧਰ।
ਠੀਕ ਹੋ ਗਿਆ ਫਿਰ ਉਹਦੇ ਨੇੜੇ ਆਏ ਤਾਂ ਐਂ।
ਚਲੋ ਮਦਦ ਚਾਹੀਦੀ ਸੀ, ਬਹੁਤ ਵੱਡੀ ਮਦਦ ਹੈ।
ਥੋੜੇ ਹੋ ਜਾਓ ਯਾਰ ਪਲੀਜ਼ ਪਿੱਛੇ।
ਕੱਲ ਰੇਲ ਮੰਤਰੀ ਆਇਆ, ਕਹਿੰਦੇ ਪਲੇਟਫਾਰਮ ਤੇ ਟਾਇਲਟ ਬਣਵਾ ਦਿਓ ਜੀ।
ਸਰ, ਮਾਈਕ ਲਗਾ ਦਿਓ।
ਹੂੰ ਹੂੰ
ਠੀਕ,
ਚਲੋ।
ਸਤਿ ਸ੍ਰੀ ਅਕਾਲ ਜੀ। ਰਹਿਣਾ
ਕੀ ਹਾਲ ਹੈ?
ਅੱਜ ਤੁਸੀਂ ਅਬੋਹਰ ਦੇ ਹਲਕਿਆਂ ਦੇ ਵਿੱਚ ਪਹੁੰਚੇ ਹੋ, ਕੀ ਸੁਗਾਤ ਲੈ ਕੇ ਪਹੁੰਚੇ ਹੋ?
ਦੇਖੋ ਜੀ, ਗੱਲ ਇਹ ਹੈ, ਮੈਂ ਇੱਕ ਦਿਨ ਪਹਿਲਾਂ ਇੱਥੇ ਆਇਆ ਸੀ, ਅੱਜ ਤੋਂ 10 ਕੁ ਦਿਨ ਪਹਿਲਾਂ।
ਇਹ ਖੂਈਆਂ ਸਰਵਰ ਪਿੰਡ ਹੈ ਤੇ ਇਹਦੇ ਵਿੱਚ ਪਾਣੀ ਜਿਹੜਾ ਹੈ ਹੌਲੀ ਹੌਲੀ ਵਾਟਰ ਲੌਗਿੰਗ ਜਿਹਨੂੰ ਸੇਮ ਕਹਿੰਦੇ ਆ, ਉਹਦਾ ਰੂਪ ਧਾਰਨ ਕਰ ਰਿਹਾ ਹੈ। ਪਾਣੀ ਅੱਗੇ ਹੁਣ ਨਿਕਲ ਨਹੀਂ ਰਿਹਾ, ਪਾਣੀ ਕਾਫੀ ਦਿਨਾਂ ਤੋਂ ਇੱਥੇ ਰੁਕਿਆ ਪਿਆ ਹੈ। ਕਿਸਾਨਾਂ ਦੀਆਂ ਜ਼ਮੀਨਾਂ, ਕਿੰਨੂ ਤਾਂ ਸਾਡਾ ਫਸਲ ਖਰਾਬ ਹੋ ਗਈ, ਕੋਈ ਕਿੰਨੂ ਤੇ ਗੱਲ ਨਹੀਂ ਕਰ ਰਿਹਾ, ਸਾਰਾ ਕਿੰਨੂਆਂ ਦੇ ਬਾਗ ਮਰ ਗਏ ਹੈ। ਸੋ ਇਹ ਜਿਹੜੀ ਫਸਲ ਸੀ ਹੁਣ ਝੋਨੇ ਵਾਲੀ ਵੀ ਡੁੱਬਦੀ ਜਾਂਦੀ ਹੈ ਔਰ ਕਣਕ ਵੀ ਮੈਨੂੰ ਲੱਗਦਾ ਇਹਨਾਂ ਤੋਂ ਬੀਜੀ ਨਹੀਂ ਜਾਣੀ। ਇਸ ਕਰਕੇ ਇਹਨਾਂ ਦੀ ਡਿਮਾਂਡ ਸੀ ਵੀ ਸਾਨੂੰ ਸਰਕਾਰ ਪਾਈਪਾਂ ਦੇਵੇ। ਕਿਸੇ ਨੇ ਪਾਈਪਾਂ ਦਿੱਤੀਆਂ ਜਾਂ ਨਹੀਂ ਦਿੱਤੀਆਂ ਜੀ, ਫਿਰ ਸਾਡੀ ਸਰਕਾਰ ਉੱਤੇ ਜਾਂ ਥੱਲੇ ਤਾਂ ਕੋਈ ਹੈ ਨਹੀਂ। ਅਸੀਂ ਸਾਰੇ ਕਾਂਗਰਸੀ ਆਗੂ ਸਾਹਿਬਾਨਾਂ ਨੇ ਇਕੱਠੇ ਹੋ ਕੇ ਵਿਉਂਤ ਬਣਾਈ ਵੀ ਕਿਵੇਂ ਇਸ ਪਿੰਡ ਨੂੰ ਇਹਦੇ ਚੋਂ ਕੱਢਣਾ ਹੈ। ਸੋ ਪਿੰਡ ਵਾਲਿਆਂ ਨੇ ਡਿਮਾਂਡ ਕੀਤੀ ਸਾਨੂੰ ਵੀ 10 ਇੰਚੀ ਪਾਈਪ, 8 ਕਿੱਲੇ ਪਾਈਪ ਦਿਓ। ਉਹ ਅਸੀਂ ਪਾਈਪ ਅੱਜ ਮੌਕੇ ਤੇ ਲੈ ਕੇ ਆਏ ਹਾਂ। ਕੋਈ ਹੁਣ ਸਾਥੀ ਕਹਿੰਦਾ ਸੀ ਯਾਰ ਤੇਲ ਦਾ ਵੀ, ਅਸੀਂ ਆਖਿਆ ਇਹ ਪਾਈਪ ਪਾਓ, ਜੋ ਕਾਸੇ ਦੀ ਵੀ ਲੋੜ ਹੋਈ ਕਾਂਗਰਸ ਪਾਰਟੀ ਦੇ ਸਮੁੱਚੀ ਲੀਡਰਸ਼ਿਪ ਤੁਹਾਡੇ ਨਾਲ ਰਲ ਕੇ ਆਪਦਾ ਯੋਗਦਾਨ ਪਾ ਕੇ ਤੁਹਾਨੂੰ ਇਸ ਬਿਪਤਾ ਚੋਂ ਕੱਢਣ ਦੀ ਕੋਸ਼ਿਸ਼ ਕਰੇਗੀ। ਹਾਂ, ਜੇ ਸਰਕਾਰ ਹੁੰਦੀ ਤਾਂ ਫਿਰ ਸਾਰੀ ਨਿਰੰਤਰ ਜ਼ਿੰਮੇਵਾਰੀ ਸਾਡੀ ਸੀ। ਇਹ ਤਿਲ ਫੁੱਲ ਭੇਟਾ ਜੋ ਬਾਬਾ ਜੀ ਨੇ ਸਾਡੀ ਸੇਵਾ ਲਈ, ਇਸ ਨਗਰ ਦੀ ਉਹ ਸੇਵਾ ਕਰਕੇ ਚੱਲੇ।
ਬਹੁਤ ਜੀ, ਬਹੁਤ ਬਹੁਤ, ਬਹੁਤ।
ਵੜਿੰਗ ਸਾਹਿਬ, ਅੱਜ ਕਿੰਨੇ ਪਿੰਡਾਂ ਦੇ ਦੌਰੇ ਕੀਤੇ ਜੀ ਅੱਜ?
ਅੱਜ ਚਾਰ ਪਿੰਡਾਂ ਦੇ ਹੈਗੇ ਆ ਜੀ, 6-7 ਪਿੰਡ ਅਬੋਹਰ ਦੇ ਪ੍ਰਭਾਵਿਤ ਹੈ। ਲਗਾਤਾਰ ਦੌਰੇ ਜਾਰੀ ਹੈ ਜੀ। ਕਾਂਗਰਸ ਪਾਰਟੀ ਅਖੀਰਲੇ ਦਮ ਤੱਕ, ਬਿਜਾਈ ਤੱਕ ਇਹ ਲੜਾਈ ਦੇ ਵਿੱਚ ਲੋਕਾਂ ਦਾ ਸਾਥ ਦੇ।
ਪ੍ਰਧਾਨ ਜੀ, ਕੇਂਦਰ ਸਰਕਾਰ ਨੇ 1600 ਕਰੋੜ ਰੁਪਏ ਜਾਰੀ ਕੀਤਾ, ਕੀ ਕਹਿਣਾ ਚਾਹੋਗੇ ਕਿ ਪੰਜਾਬ ਬਾਰੇ?
1200 ਕਰੋੜ ਰੁਪਇਆ ਇੱਕ ਅਬੋਹਰ ਦੇ ਵਿੱਚ ਪਾਣੀ ਆਇਆ ਸੀ ਤੇ ਮੁਕਤਸਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ। ਇਹ ਜਿਹੜਾ 1600 ਕਰੋੜ ਹੈ, 88 ਤੋਂ ਵੱਡੀ ਤਬਾਹੀ ਹੈ, ਇਹ ਨਾ ਮਾਤਰ ਦੇ ਬਰਾਬਰ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨੇੜੇ ਦੇ ਲੋਕ ਹੈ, ਇਹਨਾਂ ਕਿੰਨੂਆਂ ਦੀ, ਇਹਨਾਂ ਬਾਗਾਂ ਦੀ, ਇਸ ਇਲਾਕੇ ਦੀ ਰਾਖੀ ਵਾਸਤੇ ਕੁਝ ਇੰਤਜ਼ਾਮ ਕਰੋ। ਇਹਨਾਂ ਪਿੰਡਾਂ ਨੂੰ ਸੇਮ ਚੋਂ ਕੱਢਣ ਵਾਸਤੇ ਕੋਈ ਇੰਤਜ਼ਾਮ ਕਰੋ। ਗੱਲੀਂ ਬਾਤੀਂ ਆਉਣਾ, ਗੇੜਾ ਮਾਰਨਾ, ਉਹ ਮਤਲਬ ਕਿ ਉਹ ਗੱਲ ਨਹੀਂ ਬਣਨੀ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਯੋਗਦਾਨ ਪਾਉਣਾ ਚਾਹੀਦਾ।
ਸਰ, ਕੱਲ ਸਰ ਕਿੰਨੂਆਂ ਦੀ ਸਰ ਸਰ, ਸਪੈਸ਼ਲ ਗਿਰਦਾਵਰੀ ਜਿਹੜੀ ਹੋ ਰਹੀ ਹੈ, ਪੰਜਾਬ ਸਰਕਾਰ ਨੇ ਸਿਰਫ ਝੋਨੇ ਦੇ ਨਰਮੇ ਦਾ ਜ਼ਿਕਰ ਕੀਤਾ, ਲੇਕਿਨ ਕਿੰਨੂਆਂ ਦਾ ਜ਼ਿਕਰ ਨਹੀਂ ਕੀਤਾ ਗਿਆ।
ਹਾਂਜੀ। ਦੇਖੋ ਜੀ, ਮੈਂ ਤੁਹਾਨੂੰ ਦੱਸਣਾ, ਹਜੇ ਤਾਂ ਜ਼ਿਕਰ ਹੀ ਕੀਤਾ, ਉਹ ਜ਼ਿਕਰ ਦੇ ਨਾਲ ਰੁਪਈਆ ਨਹੀਂ ਆਉਣਾ। ਕਿੰਨੂਆਂ ਦੇ ਕਿਸਾਨਾਂ ਦੇ ਪੁੱਤਰਾਂ ਨੂੰ ਇਹ ਤਾਂ ਦਿੱਲੀ ਤੱਕ ਆਵਾਜ਼ ਪਹੁੰਚਾਉਣੀ ਚਾਹੀਦੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿੰਨੂ ਬਾਰੇ ਜ਼ਿਕਰ ਕਰਨਾ ਚਾਹੀਦਾ ਹੈ। ਇਹੀ ਤਾਂ ਇੱਕ ਫਰੂਟ ਹੈ ਜਿਹੜਾ ਸਾਡੇ ਕੋਲੇ ਹੁੰਦਾ ਹੈ, ਜਿਹੜਾ ਫਰੂਟ ਦੇ ਮੁਤਲਕ ਜਿਹਨੂੰ ਅਬੋਹਰ ਦੇ ਇਲਾਕੇ ਨੂੰ ਜਾਣਿਆ ਜਾਂਦਾ ਹੈ, ਫਾਜ਼ਿਲਕਾ, ਅਬੋਹਰ, ਬੱਲੂਆਣਾ, ਇਹ ਇਲਾਕਾ ਕਿੰਨੂਆਂ ਦੇ ਬਾਗਾਂ ਨਾਲ ਜਾਣਿਆ ਜਾਂਦਾ, ਮਸ਼ਹੂਰ ਹੈ। ਪਰ ਮੈਨੂੰ, ਹਾਂਜੀ, ਮੈਂ ਉਹੀ ਤਾਂ ਕਹਿ ਰਿਹਾ, ਮੈਨੂੰ ਇਸ ਗੱਲ ਦੀ ਮਤਲਬ ਕਿ ਚਿੰਤਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਉਹਨਾਂ ਦੇ ਨਾਲ ਸਾਥੀਆਂ ਰਹਿੰਦੇ ਜਿਹੜੇ, ਉਹਨਾਂ ਨੇ ਇਹਦੇ ਬਾਰੇ ਕੋਈ ਅਜੇ ਤੱਕ ਚਰਚਾ ਹੀ ਨਹੀਂ ਕੀਤੀ, ਕੋਈ ਗੱਲ ਹੀ ਨਹੀਂ ਕੀਤੀ।
ਹਿੰਦੁਸਤਾਨ ਦਾ 62%।
ਮੈਂ ਇਹਦੇ ਬਾਰੇ ਜ਼ਰੂਰ ਦੇਸ਼ ਦੀ ਸੰਸਦ ਦੇ ਵਿੱਚ ਆਵਾਜ਼ ਉਠਾਵਾਂਗਾ ਕਿ ਇਹਨਾਂ ਬਾਗਾਂ ਦੇ ਵਾਸਤੇ ਜਿਹੜਾ ਇਹ ਸਾਡਾ ਮਿੰਨੀ ਕੈਲੀਫੋਰਨੀਆ ਹੈ ਬਾਗਾਂ ਦੇ ਰੂਪ ਦੇ ਵਿੱਚ, ਇਹਦੇ ਤੇ ਕੋਈ ਨਾ ਕੋਈ ਪ੍ਰੋਜੈਕਟ ਦਿਓ ਸਾਨੂੰ, ਤਾਂ ਜੋ ਸਾਡੇ ਇਹ ਜਿਹੜੇ ਬਾਗ ਉੱਜੜਨ।
ਕੱਲ੍ਹ ਰਵਨੀਤ ਸਿੰਘ ਬਿੱਟੂ ਜੀ ਆਏ ਸੀਗੇ ਜੀ।
ਕੋਈ ਨਹੀਂ ਜੀ, ਉਹ ਆਏ ਸੀ, ਉਹਦਾ ਕੰਮ ਹੈ, ਸਾਡਾ ਆਪਦਾ ਕੰਮ ਹੈ। ਕੀ ਹਾਲ ਹੈ?
ਹਾਂਜੀ, ਪੰਜਾਬ ਪ੍ਰਧਾਨ ਕਾਂਗਰਸ ਦੇ ਜੋ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹ ਖੂਈਆਂ ਸਰਵਰ ਸੇਮ ਪ੍ਰਭਾਵਿਤ ਇਲਾਕੇ ਦੇ ਵਿੱਚ ਪਹੁੰਚੇ ਨੇ ਔਰ 8 ਕਿੱਲੇ ਦੇ ਨੂੰ ਪਾਈਪਲਾਈਨ ਜੋ ਦਿੱਤੀ ਹੈ ਉਹਨਾਂ ਨੇ, ਔਰ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਪ੍ਰਕਾਰ ਦੀ ਹੋਰ ਵੀ ਮਦਦ ਆ ਉਹ ਦਿੱਤੀ ਜਾਵੇਗੀ। ਰਾਜਾ ਵੜਿੰਗ ਜੀ ਔਰ ਬਲਾਕ ਪ੍ਰਧਾਨ ਹਰਪ੍ਰੀਤ ਸਿੱਧੂ ਔਰ ਜੋ ਗੱਲਬਾਤ ਕਰਦੇ ਹੋਏ ਰਾਜਾ ਵੜਿੰਗ ਜੀ।
ਜਾਣਾ ਜੀ ਇਸ ਪਾਈਪ ਨਾਲ। ਉਹ ਜਿਹੜੀ ਕਾਲੀ ਪਾਈਪ ਸੀ, ਉਹ ਸਸਤੀ ਸੀ ਔਰ ਇਹ ਡੰਗ ਚਲਾਊ ਕੰਮ ਸੀ। ਹੁਣ ਇਹ ਪੱਕਾ ਕੰਮ ਹੋ ਗਿਆ। ਨਹੀਂ, ਨਹੀਂ, ਪਰ ਤੁਸੀਂ ਭੇਜੀ ਆ ਵੀ ਬਹੁਤ ਚੰਗੀ ਪਾਈਪ ਹੈ ਜੀ।
ਭੇਜੋ ਤਾਂ ਚੰਗੀ ਭੇਜੋ, ਇਹ ਤੁਹਾਡਾ ਦੋਵਾਂ ਨੂੰ ਵੀ ਸ਼੍ਰੇਅ ਜਾਂਦਾ ਹੈ।
ਚਲੋ।
ਪਾਈਪਲਾਈਨ ਦਿੱਤੀ, ਉਸ ਦੇ ਸੰਬੰਧੀ ਉਹ ਗੱਲਬਾਤ ਕਰਦੇ ਹੋਏ ਅਮਰਿੰਦਰ ਸਿੰਘ ਰਾਜਾ ਵੜਿੰਗ, ਦਵਿੰਦਰ ਸਿੰਘ ਘੁਬਾਇਆ, ਹਰਪ੍ਰੀਤ ਸਿੱਧੂ, ਪ੍ਰਕਾਸ਼ ਸਿੰਘ ਭੱਟੀ ਔਰ ਲਾਡੂ ਜੀ ਔਰ ਜੋ ਕਿ ਰਾਜਾ ਵੜਿੰਗ ਜੀ, ਪੰਜਾਬ ਕਾਂਗਰਸ ਦੇ ਪ੍ਰਧਾਨ।
ਲਾਏ ਨੇ ਐਮਪੀ ਇਲੈਕਸ਼ਨ 'ਚ ਤੇ 350 ਵੋਟ ਕੱਲੇ ਮੁੰਡੇ ਨੇ ਪਿੰਡ 'ਚ ਪਵਾਈ। ਇਹ ਮੁੰਡਾ ਬਹੁਤ ਹਿੰਮਤੀ ਹੈ। ਇਹਦੀ ਥੋੜ੍ਹੀ ਰਿਕੁਐਸਟ ਹੈ, ਅੱਗੇ ਇਲੈਕਸ਼ਨ ਵੀ ਲੜਾਵਾਂਗੇ। ਬਹੁਤ ਬੁਰਾ ਹਾਲ, ਬਹੁਤ 500-600 ਤੜਕੇ ਵਾਲੀ ਪਾਈਪ ਹੈ ਜੀ। ਇੱਕ ਸਿੰਗਲ ਫੇਸ ਮੋਟਰ।
ਇੱਕ ਆਹ ਗੇੜਾ ਕੱਢ ਦਿਓ, ਫਿਰ ਦੀਵਾਨ ਖੇੜੇ ਤੇ ਆਓ।
ਠੀਕ ਹੈ। ਧੰਨਵਾਦ ਜੀ ਤੁਹਾਡਾ ਬਹੁਤ। ਨਹੀਂ, ਨਹੀਂ, ਪ੍ਰਧਾਨ ਜੀ ਦਾ ਧੰਨਵਾਦ ਹੈ ਜੀ।
ਬਾਅਦ ਚ ਆ ਜਾਓ। ਬਾਅਦ ਜੀ, ਆ ਜਾਓ।
ਰਾਮ ਰਾਮ ਅੰਕਲ। ਰਾਮ ਰਾਮ।
ਉਹ ਗੱਡੀ ਦਾ ਕਿਵੇਂ ਕਰੀਏ?
ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਜੋ ਅੱਜ ਕੀ ਖੂਈਆਂ ਸਰਵਰ ਦੇ ਇਲਾਕੇ ਦੇ ਵਿੱਚ ਪਹੁੰਚੇ ਸਨ ਔਰ ਜੋ ਸੇਮ ਪ੍ਰਭਾਵਿਤ ਇਲਾਕਾ ਹੈ, ਜਿਸ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ 8 ਕਿੱਲਿਆਂ ਦੀ ਪਾਈਪਲਾਈਨ ਅਤੇ ਹੋਰ ਜੋ ਬਣਦੀ ਸਹਾਇਤਾ ਦਿੱਤੀ ਹੈ ਔਰ ਉਹ ਇਸ ਮੌਕੇ ਖੂਈਆਂ ਸਰਵਰ ਦੀ ਹੋਰ ਪਿੰਡਾਂ ਦੇ ਦੌਰੇ ਲਈ ਰਵਾਨਾ ਹੋਣਗੇ ਇੱਥੋਂ ਔਰ ਗੱਲਬਾਤ ਦੇ ਦੌਰਾਨ ਭਾਦੂ ਜੀ ਔਰ ਇੱਥੋਂ ਰਵਾਨਾ ਹੋਣਗੇ। ਹੁਣ ਪੰਜਾਬ ਪ੍ਰਧਾਨ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਹੁਣ ਅਗਲੇ ਪਿੰਡ ਲਈ ਰਵਾਨਾ ਹੋਣਗੇ। ਇਹ ਸੇਮ ਪ੍ਰਭਾਵਿਤ ਇਲਾਕਾ ਹੈ।
ਆ ਜਾਓ, ਅੱਗੇ ਆ ਜਾਓ।
ਕੱਢੋ, ਕੱਢੋ, ਆ ਜਾਓ। ਲੈ ਵੀ ਜਹਰਾ ਬੰਦ।
ਹਾਂਜੀ, ਤਦ ਤੱਕ ਲਈ ਦਿਓ ਆਗਿਆ ਔਰ ਅਗਲੇ ਲਾਈਵ ਦੇ ਵਿੱਚ, ਅਗਲੇ ਪਿੰਡ ਦੇ ਵਿੱਚ ਫਿਰ ਜੁੜਾਂਗੇ। ਤਦ ਤੱਕ ਲਈ ਧੰਨਵਾਦ, ਜੁੜੇ ਰਹੋ ਮਿਸਾਲ ਨਿਊਜ਼ ਦੇ ਨਾਲ। ਧੰਨਵਾਦ ਜੀ। ਔਰ ਰਾਜਾ ਵੜਿੰਗ ਜੀ ਹੁਣ ਅਗਲੇ ਖੇਤਰ ਦੇ ਵਿੱਚ ਜਾ ਰਹੇ ਨੇ, ਅਗਲੇ ਪਿੰਡ ਦੇ ਵਿੱਚ, ਤੇ ਜਿੱਥੇ ਜਾ ਕੇ ਉਹ ਆਪਣੇ ਜੋ ਸੇਮ ਪ੍ਰਭਾਵਿਤ ਇਲਾਕਾ ਹੈ ਜੀ, ਜਿੱਥੇ ਬਾਰਿਸ਼ਾਂ ਕਾਰਨ ਫਸਲਾਂ ਜਿਹੜੀਆਂ ਖਰਾਬ ਹੋਈਆਂ ਨੇ, ਉੱਥੇ ਪਹੁੰਚ ਕੇ ਉਹਨਾਂ ਨੂੰ ਵਿੱਤੀ ਸਹਾਇਤਾ ਦੇਣਗੇ, ਮਦਦ ਦੇਣਗੇ। ਜਿਵੇਂ ਕਿ ਖੂਈਆਂ ਸਰਵਰ ਦੇ ਵਿੱਚ ਉਹਨਾਂ ਨੇ 8 ਕਿੱਲਿਆਂ ਦੀ ਪਾਈਪਲਾਈਨ ਦਿੱਤੀ ਹੈ। ਔਰ ਪੰਜਾਬ ਪ੍ਰਧਾਨ ਕਾਂਗਰਸ ਰਾਜਾ ਵੜਿੰਗ ਜੀ ਇੱਥੋਂ ਰਵਾਨਾ ਹੋ ਚੁੱਕੇ ਨੇ ਅਗਲੇ ਪਿੰਡ ਦੇ ਦੌਰੇ ਲਈ ਔਰ ਉਹਨਾਂ ਵੱਲੋਂ ਮਦਦ ਦਿੱਤੀ ਜਾ ਰਹੀ ਹੈ ਇੱਥੋਂ ਦੇ ਕਿਸਾਨਾਂ ਨੂੰ, ਜਿਵੇਂ ਕਿ ਇੱਥੇ 8 ਕਿੱਲਿਆਂ ਦੀ ਪਾਈਪਲਾਈਨ ਦਿੱਤੀ ਹੈ। ਔਰ ਇੱਥੋਂ ਰਵਾਨਾ ਹੋ ਚੁੱਕੇ ਨੇ ਰਾਜਾ ਵੜਿੰਗ ਜੀ ਔਰ ਅਗਲੇ ਪਿੰਡ ਦੇ ਵਿੱਚ ਜਾ ਕੇ ਜੋ ਹੋਰ ਲੋਕਾਂ ਨੂੰ ਮਦਦ, ਵਿੱਤੀ ਸਹਾਇਤਾ ਦਿੱਤੀ ਜਾਵੇਗੀ। ਔਰ ਜਿੱਥੇ ਕਿ ਪੰਜਾਬ ਪੁਲਿਸ ਵੀ ਦੇ ਵੱਲੋਂ ਪੂਰੇ ਕੜੇ ਇੰਤਜ਼ਾਮ ਕੀਤੇ ਗਏ ਸਨ। ਔਰ ਹੁਣ ਅਗਲੇ, ਹਾਂਜੀ, ਧੰਨਵਾਦ।